2,10,000 ਰੁਪਏ ਦੀ ਤੁਹਾਨੂੰ ਇਹ 2012 ਮਾਡਲ ਡਿਜ਼ਾਇਰ ਅਸੀਂ ਦਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬ੍ਰਾਂਚ ਪੋਹੀੜ ਤੋਂ। ਰਿਵਿਊ ਰਿਪੋਰਟ ਆਪਾਂ ਜਿਹੜੀ ਦਿੰਦੇ ਹੁੰਦੇ ਆ, ਰਿਵਿਊ ਰਿਪੋਰਟ ਦੇ ਵਿੱਚ ਅੱਜ ਦੀ ਕਾਰ ਹੈਗੀ ਆ ਸਵਿਫਟ ਡਿਜ਼ਾਇਰ। ਬਹੁਤ ਵਧੀਆ ਗੱਡੀ ਆ, 2012 13 ਦੀ ਰਜਿਸਟਰਡ ਹੈਗੀ। ਤੇ ਸਭ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਸ਼ੇਅਰ ਕਰ ਦਿਓ। ਵਧੀਆ ਵਧੀਆ ਕਮੈਂਟਾਂ ਦਾ ਵੀ ਤੁਹਾਡਾ ਇੰਤਜ਼ਾਰ ਰਹਿੰਦਾ। 14 ਸਤੰਬਰ ਕਾਰ ਮੇਲਾ Amargarh ਵਿਖੇ ਪਹੁੰਚਿਆ ਕਰੋ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੱਕੀ ਡਰਾ ਦਾ ਹਿੱਸਾ ਬਣਨਾ ਜਾਂ ਲੋਨ ਕਰਾਉਣਾ। ਇਸ ਵਾਰ ਅਸੀਂ ਦੇ ਰਹੇ ਹਾਂ ਸੋਨੇ ਦਾ ਸਿੱਕਾ, ਪਹਿਲੇ ਕਾਰ ਪਰਚੇਜਰ ਨੂੰ ਦੇ ਰਹੇ ਹਾਂ ਅਸੀਂ ਮੇਲੇ ਤੇ ਸੋਨੇ ਦਾ। ਤੇ ਅੱਜ ਦੀ ਗੱਡੀ ਬਹੁਤ ਖਾਸ ਤੁਹਾਨੂੰ ਦੱਸ ਚੁੱਕੇ ਹਾਂ, 2012 ਮਾਡਲ, 13 ਦੀ ਰਜਿਸਟਰ, ਸਾਡੇ ਕੋਲੇ ਬਹੁਤ ਵਧੀਆ ਕਾਰ ਹੈ। ਤੇ ਪਹਿਲਾਂ ਤੁਹਾਨੂੰ ਇਹਦਾ ਰੇਟ ਹੀ ਦੱਸ ਦਿੰਦੇ ਹਾਂ। 2,10,000 ਰੁਪਏ ਦੀ ਤੁਹਾਨੂੰ ਇਹ 2012 ਮਾਡਲ ਡਿਜ਼ਾਇਰ ਅਸੀਂ ਦਵਾਂਗੇ। ਬਹੁਤ ਵਧੀਆ ਗੱਡੀ ਆ। ਗੱਡੀ ਦੀ ਪੂਰੀ ਰਿਵਿਊ ਰਿਪੋਰਟ ਦਵਾਂਗੇ, ਗੱਡੀ ਦੇ ਇੰਜਨ ਦਿਖਾਵਾਂਗੇ, ਗੱਡੀ ਚਲਾ ਕੇ ਦਿਖਾਵਾਂਗੇ। ਆਜੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ ਤੇ ਵੀਡੀਓ ਨੂੰ ਚੱਕ ਲਓ ਹੁਣੀ ਫਟਾਫਟ। ਜੇ ਤੁਹਾਨੂੰ ਗੱਡੀ ਵਧੀਆ ਲੱਗੀ ਆ ਤਾਂ ਫਟਾਫਟ ਕਾਲ ਕਰ ਲਓ ਨੀਚੇ ਦਿੱਤੇ ਨੰਬਰ। ਗੱਡੀ ਦਾ ਜਿਹੜਾ ਫਰੰਟ ਹੈ ਉਹ ਦੇਖੋ ਬਿਲਕੁਲ ਸਹੀ ਹੈ, ਲਾਈਟਾਂ ਵਗੈਰਾ ਬਿਲਕੁਲ ਠੀਕ ਨੇਗੀਆਂ ਤੇ ਕੋਈ ਲੱਗੀ ਵੱਜੀ ਨਹੀਂ ਹੋਈ ਹੈਗੀ। ਮੋਟਾ ਮੋਟਾ ਤੁਹਾਨੂੰ ਦੱਸ ਦਿੰਦੇ ਆ ਵੀ ਗੱਡੀ ਦਾ ਜਿਹੜਾ ਬੋਨਟ ਚੇਂਜ ਹੋਇਆ ਹੈਗਾ, ਪੇਂਟ ਵੀ ਹੈ, ਚੇਂਜ ਵੀ ਆ, ਤਾਂ ਪੇਂਟ ਆ ਤਾਂ ਚੇਂਜ ਆ ਤਾਂ ਪੇਂਟ ਵੀ ਹੋਇਆ ਹੀ ਹੋਊਗਾ। ਤੇ ਰਾਈਟ ਸਾਈਡ ਦੇ ਇੱਕ ਦੋ ਪੀਸ ਓਰੀਜਨਲ ਨੇ, ਲੇਕਿਨ ਆਪਾਂ ਤੁਹਾਨੂੰ ਸਾਈਡ ਪੇਂਟ ਹੀ, ਸਾਈਡਾਂ ਦੋਨੇ ਲਗਭਗ ਪੇਂਟ ਹੀ ਨੇ ਗੱਡੀ ਦੀਆਂ, ਤੁਸੀਂ ਇਹ ਮੰਨ ਕੇ ਆ ਜਿਓ ਤਾਂ ਕਿ ਕੱਲ੍ਹ ਨੂੰ ਕੋਈ ਫਰਕ ਨਾ ਰਹੇ। ਤੇ ਪਿੱਛੇ ਵਾਲਾ ਬੰਪਰ ਤੁਸੀਂ ਦੇਖ ਰਹੇ ਹੋ ਪੇਂਟ ਹੋਊਗਾ ਤੇ ਆਹ ਪੀਸ ਵੀ ਥੋੜ੍ਹਾ ਜਿਹਾ ਮਤਲਬ ਜਿਵੇਂ ਰੰਗ ਦੇ ਥੋੜ੍ਹੇ ਇੱਕ ਦੋ ਜਗ੍ਹਾ ਦੇ ਉੱਤੇ ਫੁਹਾਰੇ ਜਿਹੇ ਵੱਜਣ ਵਾਲੇ ਨੇ। ਤੇ ਡਿੱਗੀ ਤੁਸੀਂ ਦੇਖ ਰਹੇ ਹੋ ਪੇਂਟ ਤੇ ਨੰਬਰ ਹਰਿਆਣਾ, ਲੇਕਿਨ ਘਬਰਾਉਣ ਦੀ ਲੋੜ ਨਹੀਂ, ਐਨਓਸੀ ਮਲੇਰਕੋਟਲੇ ਦੀ ਆਈ ਹੋਈ ਆ, ਰੈਡੀ ਆ ਸਾਡੇ ਕੋਲ ਇਸ ਵਕਤ। ਲੈਫਟ ਸਾਈਡ ਤੁਸੀਂ ਦੇਖ ਰਹੇ ਹੋ ਪੇਂਟ, ਮਤਲਬ ਘੇਰਾ ਕੁੱਲ ਮਿਲਾ ਕੇ ਗੱਡੀ ਦਾ ਪੇਂਟ ਹੈ। ਛੱਤ ਓਰੀਜਨਲ ਹੈ, ਛੱਤ ਤੁਸੀਂ ਦੇਖ ਰਹੇ ਹੋ ਓਰੀਜਨਲ ਆ। ਗੋਡੇ ਪਿੱਲਰ ਬਿਲਕੁਲ ਸਾਫ਼ ਨੇ ਗੱਡੀ ਦੇ, ਜਿਹੜਾ ਆਪਾਂ ਐਪਰਨ ਪਿੱਲਰ ਕਹਿ ਦਿੰਦੇ ਹਾਂ। ਵਿੱਚੋਂ ਤੁਸੀਂ ਇੰਟੀਰੀਅਰ ਦੇਖ ਲਓ, ਕੰਪਨੀ ਬਿਲਡ CD player ਲੱਗਿਆ ਹੋਇਆ ਹੈਗਾ, ਡੈਸ਼ਬੋਰਡ ਵਗੈਰਾ ਪੂਰਾ ਸਾਫ਼ ਆ, ਆਰਮ ਰੈਸਟ ਲੱਗਿਆ ਹੋਇਆ, ਥੋੜ੍ਹਾ ਕੱਪੜਾ ਖਰਾਬ ਆਰਮ ਰੈਸਟ ਦਾ। ਲੈਦਰ ਦੇ ਸੀਟ ਕਵਰ ਪਏ ਨੇ ਵਧੀਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ, ਗਰਾਸ ਮੈਟ ਵਿਛੇ ਹੋਏ ਨੇ ਥੱਲੇ ਤੁਸੀਂ ਦੇਖ ਰਹੇ ਹੋ। ਪਿੱਛੋਂ ਤੁਹਾਨੂੰ ਬੈਕ ਸੀਟ ਤੋਂ ਵੀ ਦਿਖਾ ਦਿੰਦੇ ਆ। ਬੈਕ ਸੀਟ ਤੋਂ ਵੀ ਤੁਸੀਂ ਦੇਖ ਰਹੇ ਹੋ ਬਹੁਤ ਸੋਹਣਾ, ਮਤਲਬ ਐਨ ਸਾਫ਼ ਸੁਥਰਾ ਇੰਟੀਰੀਅਰ ਆ ਗੱਡੀ ਦਾ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਹੁਣ ਤੁਹਾਨੂੰ ਟਾਇਰ 80, 80, 80, 90 ਕੀ 100% ਹੀ ਮੰਨ ਲਓ, ਮਤਲਬ ਟਾਇਰ JK ਦੇ ਟਾਇਰ ਨੇ, ਬਿਲਕੁਲ ਨਵੇਂ ਨੇ। ਤੇ ਬੋਨਟ ਚੱਕ ਕੇ ਹੁਣ ਤੁਹਾਨੂੰ ਦਿਖਾ ਦਿੰਦੇ ਆ। ਇੰਜਨ ਤੁਸੀਂ ਦੇਖ ਰਹੇ ਹੋ ਵੈਸੇ ਸੁੱਕਾ ਪਿਆ ਹੈਗਾ, ਜਿਵੇਂ ਬਹੁਤ ਪੁਰਾਣਾ ਧੋਪਿਆ ਨਹੀਂ ਹੁੰਦਾ, ਇਸ ਤਰ੍ਹਾਂ ਦਾ ਇੰਜਨ ਹੈਗਾ। ਬਾਕੀ ਮੀਂਹਾਂ ਮੂੰਹਾਂ 'ਚ ਵੀ ਖਰਾਬ ਹੋਇਆ ਹੋਇਆ। ਜਿਹੜੀ ਮੇਨ ਚੀਜ਼ ਹੁੰਦੀ ਹੈ ਐਪਰਨ, ਤੇ ਉਹ ਤੁਸੀਂ ਚਾਸੀ ਨੰਬਰ ਦੇਖ ਰਹੇ ਹੋਗੇ। ਬੈਟਰੀ ਬਿਲਕੁਲ ਨਵੀਂ ਆ ਪਾਵਰ ਜ਼ੋਨ ਦੀ, ਮਤਲਬ ਐਪਰਨ ਬਿਲਕੁਲ ਸਹੀ ਨੇ। ਜਿਹੜਾ ਫਰੰਟ ਫੱਟੀ ਆ ਉਹ ਖੁੱਲੀ ਹੋਈ ਆ, ਹੋ ਸਕਦਾ ਇਹ ਪੇਂਟ ਵੀ ਹੋਵੇ, ਕਿਉਂਕਿ ਥੋੜ੍ਹਾ ਜਿਹਾ ਡਾਊਟ ਜਿਹਾ ਹੀ ਆ, ਮਤਲਬ ਪੇਂਟ ਨਹੀਂ ਵੀ ਹੋ ਸਕਦੀ, ਜ਼ਰੂਰੀ ਨਹੀਂ ਹੈਗੀ। ਤੇ ਇੰਜਨ ਵੈਸੇ ਬਲੋ ਕੋਈ ਨਹੀਂ ਹੈਗੀ, ਏਸੀ ਵਗੈਰਾ ਸਾਰਾ ਕੁਝ ਚਾਲੂ ਆ। ਹੁਣ ਆਪਾਂ ਇਹਦੀ ਰਾਈਡ ਲੈ ਕੇ ਦੇਖ ਲਓ ਜੀ। ਗੱਡੀ ਸਟਾਰਟ ਕਰ ਲਈ ਆ, ਹਲਕੀ ਜਿਹੀ ਕੈਟਲ ਦੀ ਆਵਾਜ਼ ਮੂਹਰੋਂ ਹਲਕੀ ਜਿਹੀ ਆ ਰਹੀ ਹੈ, ਪਰ ਗੱਡੀ ਦੀ ਆਵਾਜ਼ ਵੈਸੇ ਦੇਖਾਂਗੇ ਤਾਂ ਬਹੁਤ ਵਧੀਆ, ਮਤਲਬ ਬਿਲਕੁਲ ਜਿਵੇਂ ਸਹੀ ਗੱਡੀ ਦੀ ਆਵਾਜ਼ ਹੁੰਦੀ ਹੈ ਨਾ, ਐ ਨਹੀਂ ਹੈਗਾ ਵੀ ਕੋਈ ਜਿਵੇਂ ਵੱਧ ਕੜਕੜ ਜਿਹੀ ਕਰਨ ਲੱਗ ਜਾਂਦੀ ਨੇ, ਉਸ ਤਰ੍ਹਾਂ ਦੀ ਆਵਾਜ਼ ਨਹੀਂ ਹੈਗੀ, ਬਿਲਕੁਲ ਸਮੂਥ ਆਵਾਜ਼ ਆ ਗੱਡੀ ਦੀ। ਮਤਲਬ ਪਤਾ ਲੱਗ ਰਿਹਾ ਵੀ ਇੰਜਨ ਦੀ ਹਾਲਤ ਦਾ ਵੀ ਜਿਵੇਂ 100% ਵਰਗੀ ਵੀ ਹਾਲਤ।
ਤੇ ਇੱਧਰ ਤੁਸੀਂ ਮੀਟਰ ਤੇ ਤੁਸੀਂ ਦੇਖ ਰਹੇ ਹੋਗੇ ਤੇ ਗੱਡੀ ਉੱਠਦੀ ਆ ਪੂਰੀ, ਗੱਡੀ ਉੱਠਦੀ ਆ ਪੂਰੀ ਤੇ ਕੋਈ ਆਵਾਜ਼ ਨਹੀਂ, ਕਿਉਂਕਿ ਨਵੇਂ ਟਾਇਰ ਵੀ ਨੇ, ਟਾਇਰਾਂ ਕਰਕੇ ਵੀ ਆਵਾਜ਼ ਦਾ ਬਹੁਤ ਫਰਕ ਪੈ ਜਾਂਦਾ। ਗੱਡੀ ਦੀ ਗ੍ਰਿਪ ਬਹੁਤ ਅੱਛੀ ਆ ਤੇ ਬਹੁਤ ਸੋਹਣੀ ਚੱਲਦੀ ਆ। ਗੱਡੀ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮਕਾਰ ਲੱਗਦਾ ਨਹੀਂ, ਮਤਲਬ ਪੂਰੇ ਮਜ਼ਾ ਆ ਰਿਹਾ ਗੱਡੀ ਚਲਾ ਕੇ, ਪੂਰੀ ਵਧੀਆ ਚਲਾਈ ਆ ਗੱਡੀ। ਹੁਣ ਤੁਹਾਨੂੰ ਲਾਸਟ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਆ ਵੀ 80, 90, 100 ਤੇ ਉਹੀ ਚੜ ਰਹੀ ਆ। ਜਿਹੜੀ ਗੱਡੀ ਦਾ ਰੇਟ ਤੁਹਾਨੂੰ ਦੱਸਤਾ ਸੀ, 2012 ਰਜਿਸਟਰਡ 13 ਗੱਡੀ ਆ ਇਹ। NOC ਦੇ ਨਾਲ ਅਸੀਂ ਜਿਹੜੀ ਗੱਡੀ ਇਹ 2,10,000 ਰੁਪਏ ਦੀ ਦੇ ਰਹੇ ਹੈਗੇ। ਫੁੱਲ ਰਿਵਿਊ ਰਿਪੋਰਟ ਦੇ ਨਾਲ ਹੈ। ਗੱਡੀ ਤੁਹਾਨੂੰ ਪਸੰਦ ਆਈ ਆ ਤਾਂ ਹੁਣੀ ਫੋਨ ਚੱਕ ਲਿਓ, ਕਾਲ ਕਰ ਲਿਓ। ਪੇਪਰ ਸਾਰੇ ਕੰਪਲੀਟ ਨੇ, ID ਊਈਡੀ ਪ੍ਰੂਫ ਸਭ ਕੁਝ ਤੁਹਾਨੂੰ ਮਿਲੂਗਾ। ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਘਾਟ ਨਹੀਂ ਛੱਡੀ ਜਾਊਗੀ। ਕਾਲ ਕਰ ਲਿਓ ਤੇ ਹੁਣੀ ਆਪਦੀ ਗੱਡੀ ਬੁੱਕ ਕਰ ਲਿਓ, ਚਾਹੇ ਤੁਹਾਨੇ ਗੱਡੀ ਲੈਣੀ ਆਪਣਾ ਵੇਚਣ ਵਾਸਤੇ ਲੈਣੀ ਹੈ, ਚਾਹੇ ਤੁਹਾਨੇ ਘਰ ਵਾਸਤੇ ਲੈਣੀ ਹੈ। ਲੋਨ ਜੇ ਘਰ ਵਾਸਤੇ ਲੈਣੀ ਤਾਂ ਲੋਨ ਫੈਸਿਲਿਟੀ ਵੀ ਤੁਹਾਨੂੰ ਨਾਲ ਦਵਾਂਗੇ। ਲਗਭਗ 2 ਲੱਖ ਰੁਪਏ ਦਾ ਇਹ ਗੱਡੀ ਦੇ ਉੱਪਰ ਲਗਭਗ ਲੋਨ ਹੋ ਸਕਦਾ, ਬਾਕੀ ਤੁਹਾਡੇ ਪੇਪਰਾਂ ਤੇ ਡਿਪੈਂਡ ਹੈ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਵੀ ਆਪਣੇ ਚੈਨਲ ਤੇ ਪੈਂਦੀਆਂ ਰਹਿੰਦੀਆਂ ਨੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਜਿਸ ਤਰ੍ਹਾਂ ਦੇ ਤੁਹਾਡੇ ਅੰਦਰ ਭਾਵ ਪੈਦਾ ਹੁੰਦਾ ਯਾਨੀ ਉਸ ਤਰ੍ਹਾਂ ਦੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।